ਆਹ ਵੀਡੀਓ ਨੂੰ ਦੇਖ ਕੇ ਨਾ ਤੁਹਾਡੀਆਂ ਅੱਖਾਂ 'ਚੋਂ ਹੰਝੂ ਆ ਜਾਣਗੇ। ਜੇ ਕਿਧਰੇ ਅਜਿਹਾ ਟਾਈਮ ਆਵੇ ਵੀ ਤੁਹਾਡੇ ਸਾਹਮਣੇ ਤੁਹਾਡੀ ਮੌਤ ਹੋਵੇ, ਤੁਹਾਨੂੰ ਪਤਾ ਹੋਵੇ ਕਿ ਉੱਥੇ ਲਟਕਾ ਕੇ ਮੈਨੂੰ ਇਹਨਾਂ ਨੇ ਵੱਢਣਾ ਵਾ, ਮੇਰਾ ਚੰਮ ਲਾਹੁਣਾ ਵਾ, ਮੈਨੂੰ ਤੜਫਾ ਤੜਫਾ ਕੇ ਮੌਤ ਦੇਣੀ ਆ, ਤੇ ਤੁਹਾਡੇ ਦਿਲ ਤੇ ਉਦੋਂ ਕੀ ਬੀਤੇਗੀ, ਤੁਹਾਡੀ ਰੂਹ ਕਿੰਨੀ ਕੰਬੇਗੀ। ਆਹ ਵੀਡੀਓ 'ਚ ਵੀ ਕੁਝ ਅਜਿਹਾ ਹੋ ਰਿਹਾ ਏ ਗਊਆਂ ਦੇ ਨਾਲ। ਆਓ ਪਹਿਲਾਂ ਵੀਡੀਓ ਬਹਿ ਕੇ ਦੇਖਦੇ ਹਾਂ। ਆਹ ਸਾਹਮਣੇ ਤੁਸੀਂ ਦੇਖੋ ਵੀ ਸਾਹਮਣੇ ਨਾ ਇੱਕ ਗਊ ਜਿਹੜੀ ਆ ਨਾ, ਸਾਹਮਣੇ ਲਟਕਾਇਆ ਹੋਇਆ, ਉਹਦਾ ਚੰਮ ਲਾਹਿਆ ਗਿਆ ਤੇ ਦੂਜੀਆਂ ਗਊਆਂ ਜਿਹੜੀਆਂ ਥੱਲੇ ਆ ਨਾ, ਜਿਨ੍ਹਾਂ ਦੀ ਵਾਰੀ ਆਉਣੀ ਆ, ਉਹ ਥੱਲੇ ਦੇਖਦੀਆਂ ਪਈਆਂ। ਦੇਖੋ ਵੀ ਉਧਰ ਨੂੰ ਧਿਆਨ ਆ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਜੋ ਨਾਲ ਦੀ ਸੀ ਨਾ ਗਊ, ਉਹਨੂੰ ਇਵੇਂ ਲਟਕਾਇਆ ਗਿਆ, ਨੰਬਰ ਹੁਣ ਸਾਡਾ ਆਉਣ ਵਾਲਾ। ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਵੇਗੀ, ਉਹਨਾਂ ਦੀਆਂ ਅੱਖਾਂ 'ਚ ਵੀ ਹੰਝੂ ਆਏ ਹੋਣਗੇ, ਦਿਲ ਧੱਕ ਧੱਕ ਕਰ ਰਿਹਾ ਹੋਵੇਗਾ ਉਹਨਾਂ ਦਾ। ਵੇਖੋ ਕਿੰਨੇ ਮਾਸੂਮ ਆ ਇਹ ਜਾਨਵਰ। ਕਿਉਂ ਇਨਸਾਨ ਇਹਨਾਂ ਨਾਲ ਇਵੇਂ ਕਰਦਾ ਏ? ਜਦੋਂ ਆਪਾਂ ਪਹਿਲਾਂ ਨਾਟਕ ਦੇਖਦੇ ਹੁੰਦੇ ਸੀ ਨਾ, ਤਾਂ ਉਹਨਾਂ ਵਿੱਚ ਰਾਖਸ਼ ਹੁੰਦਾ ਸੀ ਜੋ ਇਨਸਾਨ ਨੂੰ ਮਾਰਦਾ ਸੀ, ਪਰ ਅੱਜ ਦੇ ਟਾਈਮ 'ਚ ਰਾਖਸ਼ ਇਨਸਾਨ ਬਣ ਗਿਆ ਏ ਇਹਨਾਂ ਜਾਨਵਰਾਂ ਦੇ ਲਈ, ਜੋ ਇਹਨਾਂ ਦੀ ਫੀਲਿੰਗਸ ਨੂੰ ਸਮਝਦਾ ਨਹੀਂ ਆ। ਯਾਰੋ, ਇਹਨਾਂ ਨੂੰ ਜ਼ਿੰਦਗੀ ਮਿਲੀ ਆ, ਇਹਨਾਂ ਨੂੰ ਵੀ ਪੂਰਾ ਹੱਕ ਆ ਜਿਉਣ ਦਾ। ਸਾਡਾ ਇਹਨਾਂ ਤੇ ਕੋਈ ਹੱਕ ਨਹੀਂ ਆ, ਪਰ ਰੋਜ਼ਾਨਾ ਹੀ ਕਈ ਲੱਖ ਜਾਨਵਰ ਵੱਢੇ ਜਾਂਦੇ ਆ ਮੂੰਹ ਦੇ ਸਵਾਦ ਦੇ ਲਈ ਜਾਂ ਆਪਣੀ ਡੇਲੀ ਲਾਈਫ ਦੀ ਹੋਰ ਨੀਡ ਦੇ ਲਈ। ਪਰ ਇਹ ਬਹੁਤ ਗਲਤ ਆ। ਰੱਬ ਇਸ ਦਾ ਹਿਸਾਬ ਕਿਤਾਬ ਜ਼ਰੂਰ ਕਰੇਗਾ। ਸੋ ਜਿੰਨਾ ਵੀ ਹੋ ਸਕਦਾ ਏ, ਇਹਨਾਂ ਬੇਜ਼ੁਬਾਨਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਇਹ ਬੇਕਸੂਰ ਆ, ਇਹਨਾਂ ਨੂੰ ਸਜ਼ਾ ਦੇਣ ਦਾ ਹੱਕ ਤੁਹਾਡਾ ਕੋਈ ਨਹੀਂ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਲੋਕ ਵੀ ਇਹਨਾਂ ਤੇ ਤਰਸ ਕਰਨ। ਤੇ ਕਮੈਂਟਾਂ 'ਚ ਤੁਸੀਂ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ ਜੀ।